ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਪਹਿਲਾ। ਕਿਆ ਤੂੰ ਰਤਾ ਦੇਖਿ ਕੈ ਪੁੱਤਰ ਕਲੱਤਰ ਸਿੰਗਾਰ। ਰਸ ਭੋਗੈ ਖੁਸ਼ੀਆਂ ਕਰੈ ਮਾਣੈ ਰੰਗ ਅਪਾਰ। ਬਹੁਤ ਕਰੈ ਫੁਰਮਾਇਸੀ ਵਰਤੈ ਹੋਏ ਅਫਾਰ। ਕਰਤਾ ਚਿਤ ਨ ਆਵਈ ਮਨਮੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰਿ ਸੋਏ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਰਹਾਉ। ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਿਸ ਹੀ ਚਿਤ ਨਾ ਪਾਵਈ ਬਿਸਰਿਆ ਸਭ ਸਾਕ। ਸਿਰਜਣਹਾਰ ਭੁਲਾਇਆ ਬਿਨ ਨਾਵੈ ਨਾਪਾਕ। ਲੈਂਦਾ ਬਦ ਦੁਆਏ ਤੂੰ ਮਾਇਆ ਕਰੈ ਇਕੱਤ। ਜਿਸਨੋ ਤੂੰ ਪਤੀਆਇਂਦਾ ਸੋ ਸਣ ਤੁਝੈ ਅਨਿਤ। ਅਹੰਕਾਰ ਕਰੈ ਅਹੰਕਾਰੀਆ ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨਾ ਪਤ। ਸਤਿਗੁਰ ਪੁਰਖ ਮਿਲਾਇਆ ਇੱਕੋ ਸੱਜਣ ਸੋਏ। ਹਰ ਜਨ ਕਾ ਰਾਖਾ ਏਕ ਹੈ ਕਿਆ ਮਾਣਸ ਹਉਮੈ ਰੋਏ। ਰਹਾਉ। ਹਰ ਜਨ ਭਾਵੈ ਸੋ ਕਰੇ ਦਰ ਫੇਰ ਨਾ ਪਾਵੈ ਕੋਏ। ਨਾਨਕ ਰਤਾ ਰੰਗ ਹਰ ਸਭ ਜਗ ਮਹਿ ਚਾਨਣ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਨਿਤਾ ਪ੍ਰਤੀ ਗੁਰ ਸ਼ਬਦ ਵਿਚਾਰ ਸਾਂਝੀ ਕਰਦੇ ਹਾਂ। ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦਾਂ ਦੀ ਕਥਾ ਕਰਦੇ ਹਾਂ। ਇਸ ਲੜੀ ਦੇ ਵਿੱਚ ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਪਾਵਨ ਸ਼ਬਦ ਰਾਗ ਸ੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਹਿਲਾ ਸ਼ਬਦ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 42 ਅੰਗ ਤੇ ਸੁਭਾਇਮਾਨ ਹੈ। ਇਸ ਸ਼ਬਦ ਦਾ ਸਿਰਲੇਖ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ, ਭਾਵ ਪੰਜਵੇਂ ਪਾਤਸ਼ਾਹ ਦਾ ਇਹ ਸ਼ਬਦ ਸ੍ਰੀ ਰਾਗ ਦੀਆਂ ਸੁਰਾਂ ਉਹਦੇ ਨਾਲ ਇਹ ਗਾਉਣਾ ਹੈ ਤੇ ਇਹ ਤਾਲ ਵਾਲੇ ਵਾਸਤੇ ਸੰਕੇਤ ਹੈ ਘਰ ਪਹਿਲੇ ਦਾ। ਸਤਿਗੁਰੂ ਕਿਰਪਾ ਕਰਨ, ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ। ਇਹ ਸ਼ਬਦ ਦੀ ਰਹਾਉ ਦੀ ਪੰਕਤੀ ਤੋਂ ਵਿਚਾਰ ਆਰੰਭ ਕਰਾਂਗੇ, ਜਿਸ ਤਰ੍ਹਾਂ ਹਮੇਸ਼ਾ ਰਹਾਉ ਦੀ ਪੰਕਤੀ ਤੋਂ ਵਿਚਾਰ ਆਰੰਭ ਹੁੰਦੀ ਹੈ। ਆਪ ਜੀ ਨੇ ਬਹੁਤ ਵਾਰ ਜਦੋਂ ਕੀਰਤਨ ਸੁਣਦੇ ਹੋ, ਸੁਣਿਆ ਹੋਵੇਗਾ ਕਿ ਰਾਗੀ ਸਿੰਘ ਇੱਕ ਪੰਕਤੀ ਨੂੰ ਵਾਰ-ਵਾਰ ਪੜ੍ਹਦੇ ਨੇ, ਉਸ ਤੋਂ ਬਾਅਦ ਅਗਲੀ ਪੰਕਤੀ ਫੇਰ ਉਸੇ ਨੂੰ। ਇਹ ਟੇਕ ਹੁੰਦੀ ਹੈ ਸ਼ਬਦ ਦੀ, ਚਾਹੇ ਇਹਦੀ ਕਥਾ ਵਿਚਾਰ ਕਰਨੀ ਹੋਵੇ, ਚਾਹੇ ਇਸ ਦਾ ਕੀਰਤਨ ਕਰਨਾ ਹੋਵੇ, ਟੇਕ ਰਹਾਉ ਦੀ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜ਼ਿਕਰ ਕੀਤਾ ਹੈ ਕਿ ਰਹਾਉ ਦੀ ਪੰਕਤੀ ਨੂੰ ਟੇਕ ਬਣਾਇਆ ਜਾਵੇ, ਕਿਉਂਕਿ ਇਹ ਸ਼ਬਦ ਦਾ ਧੁਰਾ ਹੁੰਦਾ ਹੈ। ਸ਼ਬਦ ਦੇ ਅਰਥ ਰਹਾਉ ਦੀ ਪੰਕਤੀ ਨਾਲ ਸੰਬੰਧਿਤ ਹੁੰਦੇ ਹਨ। ਸੋ ਗੁਰੂ ਕਿਰਪਾ ਕਰਨ, ਆਓ ਸ਼ਬਦ ਵਿਚਾਰ ਤੋਂ ਪਹਿਲਾਂ ਇੱਕ ਵਾਰ ਰਸਨਾ ਪਵਿੱਤਰ ਕਰੋ, ਗੁਰ ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਬਚਨ ਕਰਦੇ ਨੇ ਪੰਚਮ ਪਾਤਸ਼ਾਹ, ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਰਹਾਉ। ਐ ਮੇਰੇ ਮਨਾ, ਸਾਰੇ ਸੰਸਾਰ ਨੂੰ ਸੁੱਖ ਦੇਣ ਵਾਲਾ ਪਰਮਾਤਮਾ ਹੈ, ਇਸ ਕਰਕੇ ਉਸ ਨੂੰ ਸੁੱਖ ਦਾਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ। ਕਹਿੰਦੇ ਨੇ ਜੇ ਸੁੱਖ ਚਾਹੀਦੇ ਨੇ ਤੇ ਸੁੱਖ ਗੁਰ ਪਰਮੇਸ਼ਰ ਕੋਲੋਂ ਮਿਲਣੇ ਨੇ, ਤੇ ਹੋਰ ਥਾਂ ਕਿਤੇ ਸੁੱਖ ਨਹੀਂ ਮਿਲਦੇ। ਸਤਿਗੁਰੂ ਨੇ ਕਿਹਾ ਕਿ ਇਹਨਾਂ ਸੁੱਖਾਂ ਦੀ ਪ੍ਰਾਪਤੀ ਗੁਰੂ ਦੇ ਚਰਨਾਂ ਵਿੱਚੋਂ ਹੈ, ਗੁਰੂ ਦੀ ਸੇਵਾ ਵਿੱਚੋਂ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਇਸ ਕਰਕੇ ਬਚਨ ਕਰੇ ਨੇ ਕਿ ਵਾਹਿਗੁਰੂ ਹੀ ਸੁੱਖਾਂ ਦਾ ਦਾਤਾ ਹੈ। ਉਸ ਸੁੱਖਾਂ ਦੇ ਦਾਤੇ ਤੱਕ ਪਹੁੰਚ ਸਿੱਧੀ ਨਹੀਂ ਹੈ, ਗੁਰੂ ਦੇ ਰਾਹੀਂ ਹੈ। ਇਸ ਲਈ ਗੁਰ ਪ੍ਰਸਾਦੀ ਪਾਈਐ, ਗੁਰੂ ਸਾਡੇ ਤੇ ਕਿਰਪਾ ਕਰ ਦੇਵੇ, ਤੇ ਪ੍ਰਸਾਦ ਦਾ ਅਰਥ ਕਿਰਪਾ ਹੈ। ਜਦੋਂ ਬਹੁਤ ਸਾਰੇ ਭਾਈ ਗੁਰਮੁਖ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਨੇ ਤੇ ਉਸ ਵਕਤ ਜਿਹੜਾ ਮੂਲ ਮੰਤਰ ਦੇ ਅੰਤ ਵਿੱਚ ਆਉਂਦਾ ਹੈ ਗੁਰ ਪ੍ਰਸਾਦ, ਉਹ ਅਗਿਆਨਤਾ ਵਸ ਹੋ ਕੇ ਗੁਰ ਪ੍ਰਸ਼ਾਦ ਕਹਿ ਦਿੰਦੇ ਨੇ। ਪ੍ਰਸ਼ਾਦ ਖਾਣ ਵਾਲੀ ਚੀਜ਼ ਹੁੰਦੀ ਹੈ, ਪ੍ਰਸਾਦ ਦਾ ਭਾਵ ਕਿਰਪਾ ਹੈ। ਇੰਨਾ ਫਰਕ ਚੇਤੇ ਰੱਖਣਾ। ਤੇ ਸਤਿਗੁਰੂ ਆਖਦੇ ਨੇ ਉਸ ਪਰਮਾਤਮਾ ਨੂੰ, ਉਹ ਪਰਮਾਤਮਾ ਦੇ ਸੁੱਖਾਂ ਨੂੰ ਪ੍ਰਾਪਤ ਕਰਨਾ ਹੈ ਤਾਂ ਗੁਰ ਪ੍ਰਸਾਦੀ ਪਾਈਐ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਸੁੱਖ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਗੁਰੂ ਕਿਰਪਾ ਕਰ ਦੇਵੇ, ਜੇ ਗੁਰੂ ਦੀ ਕਿਰਪਾ ਹੋ ਜਾਏ ਤਾਂ ਮਿਲਦਾ। ਕਿਰਪਾ ਜ਼ੋਰ ਨਾਲ ਨਹੀਂ ਕਰਾਈ ਜਾਂਦੀ, ਕਿਰਪਾ ਪੈਸੇ ਦੇ ਕੇ ਨਹੀਂ ਕਰਾਈ ਜਾਂਦੀ, ਕਿਰਪਾ ਸਿਫਾਰਸ਼ ਪਾ ਕੇ ਨਹੀਂ ਕਰਵਾਈ ਜਾਂਦੀ। ਕਿਰਪਾ ਤਾਂ ਜਿਹੜਾ ਮਨੋਂ ਤਨੋਂ ਪਰਮਾਤਮਾ ਦਾ ਸੇਵਕ ਹੋ ਜਾਏ, ਸਮਰਪਿਤ ਹੋ ਜਾਏ, ਉਹਦੇ ਤੇ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਰਮ ਪ੍ਰਾਪਤ ਹੋਏ, ਜਦੋਂ ਵਾਹਿਗੁਰੂ ਬਖਸ਼ਿਸ਼ ਕਰ ਦਿੰਦਾ ਹੈ ਨਾ, ਤਾਂ ਇਹ ਸੁੱਖ ਪ੍ਰਾਪਤ ਹੁੰਦਾ ਹੈ, ਤਾਂ ਕਿਰਪਾ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿਆ ਤੂੰ ਰਤਾ ਦੇਖ ਕੈ ਪੁੱਤਰ ਕਲਤਰ ਸ਼ਿੰਗਾਰ। ਐ ਭਾਈ, ਸੱਚਾਈ ਤਾਂ ਇਹ ਹੈ ਕਿ ਤੂੰ ਆਪਣੇ ਪਰਿਵਾਰ ਤੱਕ ਹੀ ਸੀਮਤ ਹੋਇਆ ਫਿਰਦਾ, ਤੂੰ ਆਪਣੇ ਪਰਿਵਾਰ ਨੂੰ ਹੀ ਸਮਰਪਿਤ ਹੋਇਆ ਫਿਰਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਲਈ ਹੀ ਆਪਣਾ ਜੀਵਨ ਨਿਛਾਵਰ ਕਰੀ ਫਿਰਦਾ, ਉਹਨਾਂ ਲਈ ਹੀ ਕਮਾਉਣਾ ਹੈ, ਉਹਨਾਂ ਵਿੱਚ ਹੀ ਤੇਰਾ ਹਰ ਵਕਤ ਧਿਆਨ ਰਹਿੰਦਾ ਹੈ। ਕਿਆ ਤੂੰ ਰਤਾ ਦੇਖ ਕੇ, ਕੀ ਦੇਖ ਕੇ? ਪੁੱਤਰ ਕਲੱਤਰ ਸ਼ਿੰਗਾਰ, ਆਪਣੇ ਪੁੱਤਰਾਂ ਨੂੰ ਵੇਖ ਕੇ ਖੁਸ਼ ਹੋ ਰਿਹਾ ਹੈ, ਪੁੱਤਰਾਂ ਦੇ ਵਿੱਚ ਚਿੱਤ ਜੋੜਿਆ ਹੋਇਆ ਹੈ, ਆਪਣੀ ਪਤਨੀ ਦੇ ਨਾਲ ਪ੍ਰੀਤ ਕਰਦਾ, ਉਹਦੇ ਸ਼ਿੰਗਾਰ ਨੂੰ ਦੇਖ ਕੇ ਖੁਸ਼ ਹੋ ਰਿਹਾ, ਪੁੱਤਰਾਂ ਨੂੰ ਵੇਖ ਕੇ ਖੁਸ਼ ਹੋ ਰਿਹਾ, ਪਤਨੀ ਨੂੰ ਵੇਖ ਕੇ ਖੁਸ਼ ਹੋ ਰਿਹਾ। ਉੱਥੇ ਕੁ ਹੀ ਤੇਰਾ ਸਾਰਾ ਧਿਆਨ ਘੁੰਮਦਾ ਹੈ, ਤੇਰੀ ਕਮਾਈ ਦਾ, ਤੇਰੇ ਜੀਵਨ ਦਾ, ਤੇਰਾ ਧਿਆਨ ਸਭ ਉੱਥੇ ਕੁ ਹੀ ਹੈ। ਰਸ ਭੋਗੈ ਖੁਸ਼ੀਆਂ ਕਰੈ ਮਾਣੈ ਰੰਗ ਅਪਾਰ। ਤੂੰ ਦੁਨੀਆ ਦੇ ਰਸ ਮਾਣਦਾ ਹੈ, ਤੂੰ ਬੜਾ ਖੁਸ਼ ਹੋ ਰਿਹਾ ਹੈ ਸੰਸਾਰਕ ਪਦਾਰਥਾਂ ਦੇ ਵਿੱਚ, ਸੰਸਾਰਕ ਰਿਸ਼ਤਿਆਂ ਦੇ ਵਿੱਚ ਬਹੁਤ ਤੂੰ ਖੁਸ਼ ਹੋ ਰਿਹਾ ਹੈ, ਬੜੇ ਆਨੰਦ ਮਾਣਦਾ ਹੈ, ਬੜੇ ਰੰਗ ਮਾਣਦਾ ਹੈ, ਬੜੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ।
ਬਹੁਤ ਕਰੈ ਫੁਰਮਾਇਸ਼ੀ, ਵਰਤੈ ਹੋਏ ਅਫਾਰ। ਬਹੁਤ ਕੁਛ ਤੂੰ ਆਪਣੇ ਮਨ ਭਾਉਂਦਾ ਖਾਂਦਾ, ਵਰਤਦਾ, ਕਰਦਾ, ਤੇ ਨਾਲੇ ਤੂੰ ਸਾਰਾ ਕੁਛ ਵਰਤਦਾ, ਨਾਲੇ ਤੂੰ ਅਹੰਕਾਰ ਦੇ ਵਿੱਚ ਹੈ, ਹਉਮੈ ਵਿੱਚ ਆ ਕਿ ਮੈਂ ਕੁਛ ਹਾਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਇੱਥੇ ਪੁੱਤਰਾਂ ਨੂੰ ਪ੍ਰੀਤ ਕਰਨੀ, ਪਤਨੀ ਨੂੰ ਪ੍ਰੀਤ ਕਰਨੀ, ਪਦਾਰਥਾਂ ਦੇ ਨਾਲ ਜੁੜਨਾ, ਦੁਨੀਆ ਦੇ ਰੰਗ ਮਾਣਨੇ ਕਿਸੇ ਦਾਇਰੇ ਦੇ ਵਿੱਚ ਰਹਿ ਕੇ ਬਹੁਤ ਵਧੀਆ ਨੇ, ਚੰਗੇ ਨੇ। ਲੇਕਿਨ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਨੂੰ ਤਾਂ ਨਾ ਭੁਲਾ, ਪਰਮਾਤਮਾ ਨੂੰ ਤਾਂ ਯਾਦ ਰੱਖ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਤੇ ਤੂੰ ਯਾਦ ਹੀ ਨਹੀਂ ਕਰ ਰਿਹਾ ਜਿਹਨੇ ਇੰਨੀਆਂ ਖੁਸ਼ੀਆਂ ਦਿੱਤੀਆਂ। ਜਿਸ ਪਰਮਾਤਮਾ ਨੇ ਤੈਨੂੰ ਘਰ ਪਰਿਵਾਰ, ਪਤਨੀ, ਬੱਚੇ ਦਿੱਤੇ, ਤੇ ਤੂੰ ਉਸ ਨੂੰ ਤਾਂ ਯਾਦ ਹੀ ਨਹੀਂ ਕਰ ਰਿਹਾ। ਜਿਹੜੀਆਂ ਖੁਸ਼ੀਆਂ ਤੂੰ ਮਾਣਦਾ ਹੈ, ਇਹ ਖੁਸ਼ੀਆਂ ਕਿੱਥੋਂ ਮਿਲੀਆਂ? ਪਰਮਾਤਮਾ ਤੋਂ। ਉਸ ਰੱਬ ਨੇ ਸਭ ਕੁਝ ਦਿੱਤਾ, ਉਸ ਰੱਬ ਨੂੰ ਤੂੰ ਭੁੱਲਿਆ ਪਿਆ। ਕਰਤਾ ਚਿੱਤ ਨਾ ਆਵਈ, ਮਨਮੁਖ ਅੰਧ ਗਵਾਰ। ਜੇ ਪਰਮਾਤਮਾ ਤੈਨੂੰ ਚਿੱਤ ਨਹੀਂ ਆਂਦਾ, ਉਹਨੂੰ ਯਾਦ ਨਹੀਂ ਕਰਦਾ, ਤੇ ਫਿਰ ਤੂੰ ਮਨ ਪਿੱਛੇ ਤੁਰਨ ਵਾਲਾ ਮੂਰਖ ਤੇ ਅੰਧਾ ਹੈ, ਤੈਨੂੰ ਅਗਿਆਨਤਾ ਹੈ। ਸਭ ਕੁਝ ਉਸ ਦੀਆਂ ਦਿੱਤੀਆਂ ਵਸਤਾਂ ਵਰਤ ਰਿਹਾ, ਉਹਦੇ ਦਿੱਤੇ ਆਨੰਦ ਖੁਸ਼ੀਆਂ ਮਾਣ ਰਿਹਾ, ਉਹਦੇ ਦਿੱਤੀਆਂ ਹੋਈਆਂ ਸਹੂਲਤਾਂ ਵਰਤ ਰਿਹਾ, ਪਰ ਉਹਨੂੰ ਤਾਂ ਤੂੰ ਚੇਤੇ ਨਹੀਂ ਕਰਦਾ। ਤੂੰ ਮੂਰਖ ਹੈ, ਮਨਮੁਖ ਹੈ, ਅੱਖਾਂ ਹੁੰਦਿਆਂ ਹੋਇਆਂ ਵੀ ਅੰਨ੍ਹਾ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਅੱਗੇ ਬਚਨ ਕਰੇ ਨੇ, ਕੱਪੜ ਭੋਗ ਲਪਟਾਇਆ, ਸੋਇਨਾ ਰੂਪਾ ਖਾਕ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਹਿਨਦਾ, ਤੂੰ ਤੇ ਬਹੁਤ ਮੋਲੇ ਕੱਪੜੇ ਪਹਿਨਦਾ ਤੇ ਆਪਣੇ ਸਰੀਰ ਨੂੰ ਸ਼ਿੰਗਾਰਦਾ। ਤੂੰ ਸੋਨੇ ਦੇ ਨਾਲ ਜੁੜਿਆ ਹੋਇਆ, ਸੋਨਾ ਇਕੱਤਰ ਕਰਿਆ, ਤੇਰੇ ਕੋਲ ਸੋਨਾ ਹੈ, ਤੇਰੇ ਕੋਲ ਚਾਂਦੀ ਹੈ, ਤੇਰੇ ਕੋਲ ਜ਼ਮੀਨ ਜਾਇਦਾਦ ਨੇ, ਤੇਰੇ ਕੋਲ ਪਲਾਟ ਨੇ, ਪ੍ਰਾਪਰਟੀ ਹੈ ਤੇਰੇ ਕੋਲ। ਤੂੰ ਉਹਦੇ ਵਿੱਚ ਹੀ ਲਿਪਟਿਆ ਹੋਇਆ ਕਿ ਮੈਂ ਬਹੁਤ ਵੱਡਾ ਜ਼ਮੀਨਦਾਰ ਹਾਂ, ਮੈਂ ਬਹੁਤ ਅਮੀਰ ਹਾਂ। ਸੋਨਾ ਚਾਂਦੀ ਆਪਣੇ ਤਨ ਤੇ ਸ਼ਿੰਗਾਰ ਸ਼ਿੰਗਾਰ ਕੇ ਲੋਕਾਂ ਨੂੰ ਨੁਮਾਇਸ਼ ਕਰਦਾ ਹੈ, ਕੱਪੜੇ ਤਰ੍ਹਾਂ ਤਰ੍ਹਾਂ ਦੇ ਬਦਲਦਾ, ਮਹਿੰਗੇ ਮਹਿੰਗੇ ਪਾਉਂਦਾ, ਸਵੇਰੇ ਹੋਰ, ਦੁਪਹਿਰੇ ਹੋਰ ਤੇ ਸ਼ਾਮ ਨੂੰ ਹੋਰ।
ਸੋ ਇਸ ਤਰ੍ਹਾਂ ਦੇ ਤੂੰ ਭੋਗ ਭੋਗਦਾ ਹੈ। ਤੇ ਇਹ ਤੋਂ ਇਲਾਵਾ ਹੈਬਰ ਗੈਬਰ ਬਹੁ ਰੰਗੇ ਕੀਏ ਰਥ ਅਥਾਕ। ਕਹਿੰਦੇ ਨੇ ਬਹੁਤ ਸੋਹਣੇ ਮਹਿੰਗੇ ਮਹਿੰਗੇ ਘੋੜੇ ਐ ਤੇਰੇ ਕੋਲ, ਹਾਥੀ ਨੇ। ਕਹਿਣ ਦਾ ਭਾਵ ਅੱਜ ਦੇ ਸਮੇਂ 'ਚ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਅੱਜ ਵੀ ਹਾਥੀ ਘੋੜੇ ਹਨ, ਲੋਕਾਂ ਨੇ ਰੱਖੇ ਹੋਏ ਨੇ, ਲੇਕਿਨ ਬਹੁਤ ਘੱਟ, ਜ਼ਿਆਦਾਤਰ ਤੇ ਹੁਣ ਘੋੜਾ ਤੇ ਹਾਥੀ ਕਿਸ ਕੰਮ ਆਉਂਦੇ ਨੇ? ਅਸਵਾਰੀ ਦੇ। ਘੋੜਾ ਜਿਹੜਾ ਉਹ ਵੱਧ ਤੋਂ ਵੱਧ ਦੋ ਜਾਣਿਆਂ ਦਾ ਭਾਰ ਚੁੱਕ ਲੈਂਦਾ, ਦੋ ਜਾਣੇ ਉਹਦੇ ਤੇ ਸਵਾਰੀ ਕਰ ਲੈਂਦੇ ਨੇ। ਹਾਥੀ ਜਿਹੜਾ ਹੈ ਉਹਦੇ ਤੇ ਜ਼ਿਆਦਾ ਜਾਣੇ ਕਰ ਲੈਂਦੇ ਨੇ। ਹਾਥੀ ਦੇ ਉੱਪਰ ਇੱਕ ਜਿਹਨੂੰ ਹੌਦਾ ਕਹਿੰਦੇ ਨੇ, ਉਹ ਉਹਦੇ ਉੱਤੇ ਹੁੰਦਾ, ਉਹਦੇ ਤੇ ਜਿੰਨੇ ਮਰਜ਼ੀ ਬੈਠ ਜਾਓ। ਹਾਥੀ ਜ਼ਿਆਦਾ ਜਣਿਆਂ ਨੂੰ ਚੁੱਕ ਲੈਂਦਾ ਹੈ ਤੇ ਘੋੜਾ ਦੋ ਜਾਣਿਆਂ ਤੋਂ ਵੱਧ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਤੇਰੇ ਕੋਲ ਜੇ ਫਿਰ ਗੱਲ ਕਰੀਏ ਹਾਥੀ ਤੋਂ ਇਲਾਵਾ, ਤੇ ਇੱਕ ਹੋਰ ਤਰੀਕਾ ਹੁੰਦਾ ਹੈ ਕਿ ਰਥ ਬਣਾ ਲਿਆ ਤੇ ਉਹਦੇ ਅੱਗੇ ਘੋੜੇ ਇੱਕ ਤੋਂ ਵੱਧ ਜੋੜ ਲਏ, ਪੰਜ ਤੱਕ ਘੋੜੇ ਜੁੜ ਜਾਂਦੇ ਨੇ। ਕਹਿੰਦੇ ਨੇ ਤੇਰੇ ਕੋਲ ਇੰਨੇ ਵਧੀਆ ਘੋੜੇ ਹੋਣ, ਵਧੀਆ ਹਾਥੀ ਹੋਣ, ਰਥ ਹੋਣ ਤੇ ਨਾ ਥੱਕਣ ਵਾਲੇ ਹਾਥੀ ਘੋੜੇ ਹੋਣ, ਤੇ ਅੱਜ ਦੇ ਸਮੇਂ ਵਿੱਚ ਇਹਨਾਂ ਅਸਵਾਰੀਆਂ ਨੂੰ ਆਮ ਬੰਦਾ ਕਿਸ ਤਰ੍ਹਾਂ ਲੈਂਦਾ ਹੈ? ਘੋੜੇ ਦੀ ਜਗ੍ਹਾ ਉਹਦੇ ਕੋਲ ਬਾਈਕ ਹੁੰਦਾ ਹੈ, ਜਿਹਨੂੰ ਮੋਟਰਸਾਈਕਲ ਕਹਿ ਦਿੰਦੇ ਆ। ਤੇ ਹਾਥੀ ਜਿਹੜਾ ਜ਼ਿਆਦਾ ਸਵਾਰ ਲੋਕਾਂ ਨੂੰ ਚੁੱਕਦਾ ਹੈ, ਉਹਦੇ ਥਾਂ ਤੇ ਸਾਡੇ ਕੋਲ ਕਾਰਾਂ ਨੇ ਬਹੁਤ ਤਰ੍ਹਾਂ ਦੀਆਂ। ਤੇ ਇਸ ਕਰਕੇ ਅਸੀਂ ਤੇ ਇੱਥੇ ਇਹਨਾਂ ਦੇ ਅਰਥ ਕਰ ਲਈਏ ਕਿ ਅੱਜ ਦੇ ਸਮੇਂ ਦੇ ਅੰਦਰ ਸਾਡੇ ਕੋਲ ਹਰ ਤਰ੍ਹਾਂ ਦੇ ਸਾਧਨ ਨੇ, ਤੇ ਕਿਸੇ ਕੋਲ ਸਕੂਟਰ ਮੋਟਰਸਾਈਕਲ ਹੈ, ਕਿਸੇ ਦੇ ਕੋਲ ਕਾਰ ਹੈ, ਤੇ ਲੋਕਾਂ ਦੇ ਕੋਲ ਕਈਆਂ ਦੇ ਹੈਲੀਕਾਪਟਰ ਨੇ ਜਿਹੜੇ ਆਕਾਸ਼ ਤੱਕ ਉੱਡ ਜਾਂਦੇ ਨੇ। ਤੇ ਇੰਨਾ ਕੁਝ ਤੇਰੇ ਕੋਲ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਸਭ ਕੁਝ ਹੋਣ ਦੇ ਨਾਲ ਗੱਲ ਕਰੀਏ ਤੇ ਇਹਨਾਂ ਦੇ ਵਿੱਚੋਂ ਤੂੰ ਕਿਸੇ ਨੂੰ ਤੇ ਕੁਝ ਵੀ ਨਹੀਂ ਦਿੰਦਾ, ਨਾ ਧਨ ਦੌਲਤ ਵੀ ਤੇਰੀ ਹੈ, ਪਤੀ ਜਿਹੜੀ ਪਤਨੀ ਬੱਚੇ ਉਹ ਵੀ ਤੇਰੇ ਨਾਲ ਸੰਬੰਧਿਤ ਨੇ, ਤੇਰੇ ਜਿਹੜੀਆਂ ਵਰਤੋਂ ਦੀਆਂ ਵਿਹਾਰ ਦੀਆਂ ਚੀਜ਼ਾਂ ਨੇ ਉਹ ਵੀ ਤੇਰੀਆਂ, ਜ਼ਮੀਨ ਜਾਇਦਾਦ ਵੀ ਤੇਰੀ ਹੈ, ਸੋਨਾ ਚਾਂਦੀ ਵੀ ਤੇਰਾ ਹੈ, ਤੂੰ ਹੀ ਭੋਗਦਾ ਹੈ। ਤੇ ਲੇਕਿਨ ਇਹ ਸਭ ਕੁਝ ਹੋਣ ਦੇ ਬਾਵਜੂਦ ਤੇ ਤੂੰ ਲੋਕਾਂ ਦੇ ਨਾਲ ਆਕੜ ਕੇ ਲੰਘਦਾ ਕਿ ਮੈਂ ਬਹੁਤ ਜ਼ਿਆਦਾ ਅਮੀਰ ਹਾਂ।
ਕਿਸ ਹੀ ਚਿਤ ਨਾ ਪਾਵਹੀ ਬਿਸਰਿਆ ਸਭ ਸਾਕ। ਤੇ ਫਿਰ ਤੂੰ ਦੂਸਰੇ ਜਿਹੜੇ ਤੇਰੇ ਨਾਲ ਨੇੜੇ ਤੇੜੇ ਨੇ, ਉਹਨਾਂ ਤੋਂ ਤਾਂ ਤੂੰ ਧੌਣ ਨੀਵੀਂ ਨਹੀਂ ਕਰਦਾ, ਅਕੜਾ ਕੇ ਲੰਘਦਾ ਕਿ ਮੈਂ ਤਾਂ ਅਮੀਰ ਹਾਂ, ਇਹ ਤਾਂ ਨੰਗ ਨੇ, ਇਹ ਤੇ ਭੁੱਖੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤੇ ਜਿਹੜੇ ਇੱਥੋਂ ਤੱਕ ਕਿ ਤੇਰੇ ਰਿਸ਼ਤੇਦਾਰ ਨੇ, ਤੇਰੇ ਸਾਕ ਹਨ, ਉਹਨਾਂ ਆਪਣਿਆਂ ਸਾਕਾਂ ਨੂੰ ਵੀ ਆਪਣੇ ਤੋਂ ਨੀਚ ਸਮਝਦਾ, ਛੋਟੇ ਸਮਝਦਾ, ਨੰਗ ਮਲੰਗ ਸਮਝਦਾ। ਕਿ ਜੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਇਨਸਾਨ ਜਿਹਦੇ ਕੋਲ ਇੰਨਾ ਕੁਝ ਹੈ ਤੇ ਉਹਨੇ ਕਿਹੜਾ ਕੁਝ ਉਹਦੇ ਵਿੱਚੋਂ ਕਿਸੇ ਨੂੰ ਦੇਣਾ ਜਾਂ ਕੋਈ ਉਹਦਾ ਸਾਂਝੀਦਾਰ ਹੈ, ਤੇ ਇਹਦੇ ਨਾਲ ਉਹ ਦੂਸਰਿਆਂ ਤੇ ਐਵੇਂ ਹੀ ਰੋਹਬ ਮਾਰੇਗਾ, ਦੂਸਰਿਆਂ ਤੋਂ ਐਵੇਂ ਆਪਣੇ ਆਪ ਨੂੰ ਵੱਖਰਾ ਸਮਝੇਗਾ, ਇਹ ਉਸ ਦੀ ਮੂਰਖਤਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਤੇ ਹੋਰ ਨੇੜਲੇ ਲੋਕਾਂ ਨੂੰ ਭੁਲਾਈ ਪਿਆ, ਉਹਨਾਂ ਤੋਂ ਆਪਣਿਆਂ ਨੂੰ ਵੱਡਾ ਸਮਝਦਾ, ਇਹ ਮੂਰਖਤਾ ਇੱਥੋਂ ਤੱਕ ਚਲ ਗਿਆ। ਸਿਰਜਣਹਾਰ ਭੁਲਾਇਆ, ਰੱਬ ਨੂੰ ਹੀ ਭੁਲਾਈ ਪਿਆ, ਰੱਬ ਨੂੰ ਹੀ ਭੁੱਲ ਗਿਆ, ਜਿਹਦਾ ਦਿੱਤਾ ਸਭ ਕੁਝ ਹੈ ਉਹਨੂੰ ਹੀ ਭੁੱਲ ਗਿਆ, ਤੇ ਹੋਰ ਕਿਸੇ ਨੂੰ ਕੀ ਜਾਣੇਗਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਰੱਬ ਨੂੰ ਚੇਤੇ ਨਹੀਂ ਕਰਦਾ, ਉਹਦਾ ਨਾਮ ਤੱਕ ਨਹੀਂ ਲੈਂਦਾ, ਆਪਣਾ ਹੀ ਨਾਂ ਹਰ ਥਾਂ ਕਰਦਾ। ਇਸ ਕਰਕੇ ਬਿਨ ਨਾਵੈ ਨਾਪਾਕ, ਨਾਮ ਤੋਂ ਬਿਨਾਂ ਤਾਂ ਤੂੰ ਗੰਦਾ ਹੈ, ਅਪਵਿੱਤਰ ਹੈ, ਬੁਰਾ ਹੈ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਬਾਣੀ 'ਚ ਗੁਰੂ ਪਾਤਸ਼ਾਹ ਨੇ ਲਿਖਿਆ ਹੈ, ਕਹਿੰਦੇ ਨੇ ਹੁਣ ਇੱਕ ਬੰਦਾ ਅਮੀਰ ਹੈ, ਇੱਕ ਗਰੀਬ ਹੈ। ਹੁਣ ਅਸਲ ਦੇ ਵਿੱਚ ਤੇ ਉਹਦਾ ਰਿਸ਼ਤਾ ਉਹਦੇ ਨਾਲ ਹੈ, ਚਾਹੇ ਭਰਾਵਾਂ ਵਾਲਾ ਹੋਵੇ, ਚਾਹੇ ਕੋਈ ਹੋਰ ਰਿਸ਼ਤੇਦਾਰ ਹੋਵੇ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਚਾਹੇ ਸਹੁਰਿਆਂ ਵੱਲੋਂ ਹੋਵੇ, ਚਾਹੇ ਪੇਕਿਆਂ ਵੱਲੋਂ ਹੋਵੇ। ਤੇ ਜੇਕਰ ਜਿਹਦੇ ਕੋਲ ਪੈਸਾ ਘੱਟ ਹੈ, ਮਾਇਆ ਘੱਟ ਹੈ, ਉਹ ਇਨਸਾਨ ਅਗਰ ਉਹਦੇ ਮਨ 'ਚ ਆਵੇ ਵੀ ਚੱਲ ਭਾਈ ਆਪਾਂ ਉਹਨੂੰ ਮਿਲ ਆਈਏ, ਸਾਡਾ ਰਿਸ਼ਤੇਦਾਰ ਹੈ, ਜਾਣਕਾਰ ਹੈ, ਤੇ ਸਤਿਗੁਰੂ ਕਹਿੰਦੇ ਜਦੋਂ ਉਹਨੂੰ ਮਿਲਣ ਜਾਂਦਾ, ਦੂਰੋਂ ਦੇਖ ਕੇ ਮੱਥੇ ਵੱਟ ਪਾ ਲੈਂਦਾ ਹੈ ਵੀ ਇਹ ਜਿਹੜਾ ਇਹ ਗਰੀਬ ਆ ਗਿਆ ਮੇਰੇ ਕੋਲ, ਕਿਤੇ ਮੇਰੇ ਕੋਲੋਂ ਕੁਝ ਮੰਗ ਨਾ ਲਵੇ, ਮੇਰੇ ਕੋਲੋਂ ਕੁਝ ਮੰਗ ਨਾ ਲਵੇ। ਤੇ ਇਸ ਕਰਕੇ ਉਹਨੂੰ ਦੇਖ ਕੇ ਉਹ ਦੂਜੇ ਪਾਸੇ ਨੂੰ ਮੂੰਹ ਕਰ ਲੈਂਦਾ ਹੈ, ਸਿੱਧੇ ਮੂੰਹ ਬੋਲਦਾ ਨਹੀਂ। ਹੁਣ ਇਹਦੇ ਤੋਂ ਉਲਟ ਜੇ ਗਰੀਬ ਦੇ ਘਰ ਕਿਤੇ ਉਹ ਚਲਾ ਜਾਵੇ ਅਮੀਰ ਰਿਸ਼ਤੇਦਾਰ, ਤੇ ਉਹਨੇ ਦੇਖਿਆ ਵੀ ਮੇਰਾ ਰਿਸ਼ਤੇਦਾਰ ਆਇਆ ਅਮੀਰ ਮੇਰੇ ਘਰ, ਉਹਨੂੰ ਦੂਰੋਂ ਹੀ ਦੇਖਦਿਆਂ ਆਪਣੇ ਬੱਚਿਆਂ ਨੂੰ ਕਹਿੰਦਾ, ਜਲਦੀ ਜਲਦੀ ਛੇਤੀ ਕਰੋ, ਇਹਦੇ ਵਾਸਤੇ ਬੈਠਣ ਦਾ ਪ੍ਰਬੰਧ ਕਰੋ ਵਧੀਆ, ਖਾਣ ਵਾਸਤੇ ਜਾਓ ਦੁਕਾਨ ਤੇ, ਭੱਜ ਕੇ ਜਾਓ, ਲੈ ਕੇ ਆਓ ਕੁਛ ਨਾ ਕੁਛ, ਸਾਡਾ ਪਿਆਰਾ ਰਿਸ਼ਤੇਦਾਰ ਸਾਡੇ ਘਰ ਆਇਆ। ਤੇ ਉਹਦੀ ਸਹੂਲਤ ਦੀਆਂ, ਉਹਦੇ ਹਿਸਾਬ ਦੀਆਂ ਚੀਜ਼ਾਂ ਖਰੀਦ ਕੇ ਲਿਆਂਦਾ। ਕਈ ਵਾਰੀ ਕੋਲ ਪੈਸਾ ਵੀ ਨਹੀਂ ਹੁੰਦਾ, ਦੁਕਾਨਦਾਰ ਨੂੰ ਕਹਿੰਦਾ, ਕੋਈ ਨਹੀਂ, ਉਧਾਰ 'ਚ ਲਿਖ ਲੈ, ਮੈਂ ਲਾਹ ਦਊਂਗਾ, ਪਰ ਮੇਰਾ ਰਿਸ਼ਤੇਦਾਰ ਜਿਹੜਾ ਹੈਗਾ ਉਹ ਖੁਸ਼ ਹੋ ਕੇ ਜਾਵੇ। ਇੰਨਾ ਫਰਕ ਹੈ। ਜਦੋਂ ਕਿ ਉਹਨੂੰ ਕੋਈ ਲਾਲਸਾ ਨਹੀਂ ਹੁੰਦੀ, ਉਹਨੂੰ ਕੋਈ ਲੋਭ ਲਾਲਚ ਨਹੀਂ ਹੁੰਦਾ, ਤੇ ਲੇਕਿਨ ਉਹ ਇੰਨੀ ਸੇਵਾ ਕਰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਾਣੀ ਦੇ ਅੰਦਰ, ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਜੋ ਸਰਧਨ ਨਿਰਧਨ ਕੈ ਜਾਏ, ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲੀਐ ਬਿਠਾਏ। ਸਤਿਗੁਰੂ ਕਹਿੰਦੇ, ਸਮਝ ਦੀ ਗੱਲ ਹੈ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਅਸਲ 'ਚ ਰੱਬ ਨੇ, ਇਹ ਹੈਗੇ ਤੇ ਦੋਨੋਂ ਭਰਾ, ਇੱਕ ਗਰੀਬ ਹੈ, ਇੱਕ ਅਮੀਰ ਹੈ, ਲੇਕਿਨ ਉਹ ਸੋਚਦਾ ਮੈਂ ਕੁਛ ਹਾਂ, ਉਹ ਦੂਸਰਾ ਪਾਸਾ ਨਿਮਰਤਾ ਵਾਲਾ ਹੈ। ਸਤਿਗੁਰੂ ਕਹਿੰਦੇ ਸਮਝਣ ਦੀ ਲੋੜ ਹੈ। ਇਸ ਲਈ ਐ ਬੰਦੇ, ਕਿਸੇ ਚੀਜ਼ ਦਾ ਅਹੰਕਾਰ ਨਾ ਕਰ, ਪਰਮਾਤਮਾ ਨੂੰ ਯਾਦ ਕਰ। ਤੇ ਤੂੰ ਇੰਨਾ ਕੁਝ ਹੰਕਾਰ, ਹਉਮੈ, ਮੈਂ ਮੇਰੀ, ਮੈਂ ਮੈਂ, ਮੈਂ ਮੈਂ ਕਰਦਾ ਪਿਆ ਹਰ ਥਾਂ ਤੇ। ਲੈਂਦਾ ਬਦ ਦੁਆਏ ਤੂੰ ਮਾਇਆ ਕਰੈ ਇਕੱਤ। ਹਮੇਸ਼ਾ ਦੇਖਣਾ, ਜਿਹੜਾ ਬੰਦਾ ਗਰੀਬ ਹੋਵੇਗਾ, ਜਿਹਦੇ ਕੋਲ ਥੋੜ੍ਹੀ ਪੂੰਜੀ ਹੋਵੇਗੀ, ਉਹ ਧਰਮ ਦੀ ਕਿਰਤ ਕਰੇਗਾ, ਉਹਦੇ ਨਾਲ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰੇਗਾ, ਕਿਸੇ ਦਾ ਹੱਕ ਨਹੀਂ ਮਾਰਦਾ। ਦੂਜੇ ਪਾਸੇ ਜਿਹਦੇ ਕੋਲ ਬਹੁ ਮਾਇਆ ਹੈ, ਉਹ ਦੂਸਰਿਆਂ ਦਾ ਪੈਸਾ ਮਾਰਦਾ ਹੈ, ਦੂਸਰਿਆਂ ਦੀ ਜ਼ਮੀਨ ਜਾਇਦਾਦ। ਆ ਬਹੁਤ ਸਾਰੇ ਲੋਕ ਐਸੇ ਅਮੀਰ ਹੋਏ ਦੇਖੇ ਨੇ ਕਿ ਜਿਹੜਾ ਲੋੜਵੰਦ ਹੈ, ਉਹਦੇ ਕੋਲੋਂ ਲੋੜ ਪੈ ਗਈ, ਉਹਦੇ ਕੋਲੋਂ ਕੁਛ ਲੈ ਗਿਆ ਤੇ ਉਹਦੇ ਕੋਲੋਂ ਲਿਖਾ ਕੇ ਰੱਖ ਲਿਆ, ਉਹਦੇ ਕੋਲੋਂ ਨਾ ਮੋੜਿਆ ਗਿਆ ਤੇ ਆਪਣੇ ਨਾਂ ਕਰ ਲਿਆ। ਇਸ ਤਰ੍ਹਾਂ ਬਹੁਤ ਸਾਰੇ ਲੋਕ ਨੇ ਤੇ ਜਿਹੜੇ ਇਸ ਤਰ੍ਹਾਂ ਕਰਦੇ ਨੇ, ਗਰੀਬਾਂ ਦਾ ਹੱਕ ਮਾਰ ਲੈਂਦੇ ਨੇ, ਉਹਨਾਂ ਨੂੰ ਲੁੱਟ ਲੈਂਦੇ ਨੇ ਤੇ ਫਿਰ ਆਪ ਵੱਡੇ ਵੱਡੇ ਅਮੀਰ ਬਣ ਜਾਂਦੇ ਨੇ। ਪਰ ਇਹ ਨਹੀਂ ਜਾਣਦੇ ਕਿ ਵੀ ਆਖਰ ਉਹਨਾਂ ਦਾ ਮਾੜਾ ਹੀ ਹੁੰਦਾ ਹੈ ਤੇ ਨਾ ਉਹਨਾਂ ਦੇ ਨਾਲ ਮਾਇਆ ਨਿਭਦੀ, ਨਾ ਪੁੱਤ ਨਿਭਦੇ, ਨਾ ਕੁਛ ਹੋਰ। ਤੇ ਇਸ ਲਈ ਗੁਰੂ ਪਾਤਸ਼ਾਹ ਕਹਿੰਦੇ, ਤੂੰ ਲੋਕਾਂ ਦੀਆਂ ਬਦਦੁਆਵਾਂ ਲੈਂਦਾ ਪਿਆ, ਮਾਇਆ ਇਕੱਠੀ ਕਰਕੇ ਲੋਕਾਂ ਦਾ ਹੱਕ ਮਾਰ ਮਾਰ ਕੇ। ਜਿਸ ਨੂੰ ਤੂੰ ਪਤੀਆਏਂਦਾ, ਸੋ ਸਣ ਤੁਝੈ ਅਨਿੱਤ। ਜਿਹੜੀ ਮਾਇਆ ਤੂੰ ਜੋੜੀ ਜਾਂਦਾ, ਜਿਹਨੂੰ ਜੱਫੇ ਪਾਈ ਪਿਆ, ਸਤਿਗੁਰੂ ਪਾਤਸ਼ਾਹ ਕਹਿੰਦੇ, ਤੇਰੇ ਸਮੇਤ ਉਹ ਨਾਸਵਾਨ ਹੈ। ਤੂੰ ਵੀ ਖਤਮ, ਤੇਰੀ ਮਾਇਆ ਵੀ ਖਤਮ, ਨਾ ਉਹ ਨਾਲ ਨਿਭਣੀ, ਨਾ ਤੇਰੇ ਨਾਲ ਕੋਈ ਹੋਰ ਕੁਛ ਨਿਭਣਾ। ਸਾਰਾ ਕੁਛ ਇੱਥੇ ਹੀ ਛੱਡ ਜਾਣਾ ਹੈ।
ਅਹੰਕਾਰ ਕਰੈ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਐ ਹੰਕਾਰੀ ਬੰਦੇ, ਤੂੰ ਮਾਇਆ ਦਾ ਹੰਕਾਰ ਕਰਦਾ ਹੈ, ਤੂੰ ਧਨ ਪਦਾਰਥ ਦਾ ਹੰਕਾਰ ਕਰਦਾ ਹੈ, ਤੂੰ ਜੀਵਨ ਦਾ ਹੰਕਾਰ ਕਰਦਾ ਹੈ, ਤੂੰ ਮਨ ਦੀ ਮੱਤ ਦੇ ਪਿੱਛੇ ਤੁਰਿਆ ਹੋਇਆ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ। ਫਿਰ ਤੈਨੂੰ ਪਤਾ ਹੈ ਕਿ ਜੇ ਤੂੰ ਐਨਾ ਕੁਝ ਕਰਦਾ, ਪਰਮਾਤਮਾ ਨੂੰ ਭੁੱਲੀ ਪਿਆ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਆ ਲੈ ਚੱਕ ਫਿਰ ਤੇਰੇ ਵਾਲਾ ਹਾਲ ਸੁਣ ਲੈ। ਕੀ ਕਹਿੰਦੇ ਨੇ, ਪਰਮਾਤਮਾ ਨੇ ਵੀ ਤੈਨੂੰ ਫਿਰ ਦੂਰ ਕਰ ਦਿੱਤਾ, ਉਹਨੇ ਵੀ ਤੈਨੂੰ ਭੁਲਾ ਦਿੱਤਾ। ਫਿਰ ਤੂੰ ਜੇ ਪਰਮਾਤਮਾ ਨੇ ਭੁਲਾ ਦਿੱਤਾ ਨਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਚਾਹੇ ਜਿੱਡੀ ਮਰਜ਼ੀ ਤੂੰ ਜਾਤ ਨੂੰ ਆਪਣੀ ਨੂੰ ਉੱਚੀ ਕਹਿੰਦਾ ਰਵੇਂ, ਨਾ ਤੇਰੀ ਜਾਤ ਨਾ ਤੇਰੀ ਇੱਜ਼ਤ, ਸਭ ਕੁਝ ਹੋ ਜਾਣਾ। ਇਸ ਕਰਕੇ ਜੇ ਪਰਮਾਤਮਾ ਪਿੱਠ ਕਰ ਲਵੇ, ਫਿਰ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ, ਮਿੰਟਾਂ ਵਿੱਚ ਸਭ ਕੁਝ ਹੋ ਜਾਂਦਾ ਹੈ, ਜੀਵਨ ਵੀ ਅਜਾਈ ਚਲਾ ਜਾਂਦਾ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ। ਜਿਹਦੇ ਚੰਗੇ ਭਾਗ ਨੇ, ਵਡਭਾਗੀ ਬੰਦਾ ਜਿਹੜਾ, ਉਹਨੂੰ ਵਾਹਿਗੁਰੂ ਨੇ ਕਿਰਪਾ ਕਰਕੇ ਸਤਿਗੁਰੂ ਦੀ ਚਰਨ ਸ਼ਰਨ ਵਿੱਚ ਭੇਜ ਦਿੱਤਾ, ਕਿਰਪਾ ਕਰ ਦਿੱਤੀ ਉਹਦੇ ਉੱਤੇ। ਤੇ ਕਿਉਂਕਿ ਸੱਜਣ ਇੱਕੋ ਪਰਮਾਤਮਾ ਹੈ ਅਸਲ 'ਚ ਸਾਡਾ, ਹੋਰ ਕੋਈ ਨਹੀਂ ਹੈ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਣਸ ਹਉਮੈ ਰੋਏ। ਭਾਈ, ਜਿਹੜਾ ਹੰਕਾਰ ਕਰਨ ਵਾਲਾ ਉਹ ਆਖਰ ਰੋ ਕੇ ਜਾਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤੇ ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਉਹਦਾ ਹਰ ਥਾਂ ਰਾਖਾ ਪਰਮਾਤਮਾ ਹੈ, ਹਰ ਥਾਂ ਉਹਦੀ ਇੱਜ਼ਤ ਵੀ ਰੱਖਦਾ, ਪੱਤ ਵੀ ਰੱਖਦਾ, ਮਾਣ ਰੱਖਦਾ, ਵਡਿਆਈ ਦਿੰਦਾ ਹੈ। ਹਉਮੈ ਵਾਲਾ ਰੋਂਦਾ ਹੈ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੈ ਕੋਏ। ਲੇਕਿਨ ਜਿਹੜਾ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਅਕਾਲ ਪੁਰਖ ਦਾ ਸੇਵਕ ਹੈ, ਉਹਨੂੰ ਪਰਮਾਤਮਾ ਇੰਨਾ ਮਾਣ ਦਿੰਦਾ, ਜੋ ਉਹਦੀ ਇੱਛਾ ਹੁੰਦੀ, ਜੋ ਉਹ ਚਾਹੁੰਦਾ ਹੈ ਗੁਰਮੁਖ ਪਿਆਰਾ, ਪਰਮਾਤਮਾ ਉਹੀ ਕਰਦਾ ਹੈ। ਉਹਨੂੰ ਪਰਮਾਤਮਾ ਆਪਣੇ ਦਰ ਤੋਂ ਮੋੜਦਾ ਨਹੀਂ, ਉਹਦੀ ਕਿਤੇ ਹੇਠੀ ਨਹੀਂ ਹੋਣ ਦਿੰਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਉਹ ਆਵਾਗੌਣ ਦੇ ਵਿੱਚੋਂ ਵੀ ਨਿਕਲ ਜਾਂਦਾ, ਉਹਦੀ ਹਰ ਥਾਂ ਇੱਜ਼ਤ ਹੁੰਦੀ, ਹਰ ਥਾਂ ਮਾਣ ਹੁੰਦਾ, ਹਰ ਥਾਂ ਸਤਿਕਾਰ ਹੁੰਦਾ। ਸਤਿਗੁਰੂ ਪਾਤਸ਼ਾਹ ਇਸ ਸ਼ਬਦ ਦੀ ਆਖਰੀ ਪੰਕਤੀ ਦੇ ਵਿੱਚ ਕਿਰਪਾ ਕਰਦੇ ਨੇ, ਨਾਨਕ ਰਤਾ ਰੰਗ ਹਰ ਸਭ ਜਗ ਮੈਂ ਚਾਨਣ ਹੋਏ। ਹੇ ਨਾਨਕ ਆਖ, ਜਿਹੜਾ ਵਾਹਿਗੁਰੂ ਦੇ ਨਾਮ ਰੰਗ ਵਿੱਚ ਰਤਿਆ ਹੈ ਤੇ ਜਿਸ ਨਾਮ ਰੰਗ ਦੇ ਨਾਲ ਸਭ ਸੰਸਾਰ ਤੇ ਚਾਨਣ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਨਾਮ ਵਿੱਚ ਰਤਿਆ ਹੋਇਆ ਜਿਹੜਾ ਇਨਸਾਨ ਹੈ ਤੇ ਪ੍ਰਮਾਤਮਾ ਸਾਰੇ ਜਗਤ ਵਿੱਚ ਉਹਨੂੰ ਇੱਜ਼ਤ ਮਾਣ ਦਿੰਦਾ, ਉਹ ਸੰਸਾਰ ਦੇ ਵਿੱਚ ਉਹਨੂੰ ਪ੍ਰਗਟ ਕਰ ਦਿੰਦਾ, ਬਖਸ਼ਿਸ਼ਾਂ ਕਰ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਇਸ ਕਰਕੇ ਸਾਨੂੰ ਆਖਦੇ ਨੇ, ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਸੁੱਖਾਂ ਦਾ ਦਾਤਾ ਪ੍ਰਮਾਤਮਾ ਹੈ। ਗੁਰੂ ਦੇ ਚਰਨਾਂ ਵਿੱਚ ਜੁੜ ਕੇ ਉਹਦੇ ਨਾਲ ਸਾਂਝ ਪੈਂਦੀ ਹੈ। ਗੁਰੂ ਕਿਰਪਾ ਕਰਨ, ਐਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।